ਉਹ ਭਾਂਜਾ, ਕੀ ਦੇਖਣ ਦਿਆ? ਮੈਂ ਜਦੋਂ ਮੇਰੂ ਕੇ ਘਰੇ ਲੈ ਦੇਖਦਾ, ਮੇਰੇ ਤੇ ਸੀਨੇ ਦੇ ਵਿੱਚ ਅੱਗ ਦੀਆਂ ਲਾਟਾਂ ਬਲਦੀਆਂ। ਮੈਂ ਕੱਲ ਪਿੰਡ ਦੇ ਵਿੱਚੋਂ ਖਬਰ ਸੁਣੀ ਸੀ, ਜੇ ਕਿਤੇ ਤੂੰ ਉਹਨੂੰ ਨਾਣਾ ਮਾਰਿਆ, ਉਹਨੇ ਤੁਹਾਡਾ ਸਾਰਾ ਟੱਬਰ ਮਾਰ ਦੇਣਾ, ਜ਼ਮੀਨ ਤੇ ਤੇ ਘਰ ਤੇ ਵੀ ਕਬਜ਼ਾ ਕਰ ਲੂ। ਕੱਲ ਮੈਂ ਅੱਖੀ ਦੇਖਿਆ ਉਹਨੂੰ ਗੜਾਸਾ ਤਿੱਖਾ ਕਰਦੇ ਨੂੰ।
ਮਾਮਾ, ਤੂੰ ਫਿਕਰ ਨਾ ਕਰ। ਜਦੋਂ ਦਾ ਮੈਨੂੰ ਮਾਂ ਨੇ ਦੱਸਿਆ ਨਾ ਕਿ ਮੇਰੂ ਜੇਲ੍ਹ ਚੋਂ ਬਾਹਰ ਆ ਗਿਆ, ਮੇਰੇ ਵੀ ਸੀਨੇ 'ਚ ਭਾਂਬੜ ਮੱਚਦਾ ਭਾਂਬੜ। ਉਹਨੂੰ ਤਾਂ ਮੈਂ ਮਾਰੂੰਗਾ ਆਪਦੇ ਹੱਥਾਂ ਨਾਲ। ਮਾਮਾ, ਮੈਨੂੰ ਆ ਮਰੇ ਹੋਏ ਮਾਮੇ ਦੀ ਮੜੀ ਦੀ ਸਹੁੰ, ਮੈਂ ਉਹਦਾ ਕੰਡਾ ਜਲਦੀ ਤੋਂ ਜਲਦੀ ਕੱਢੂੰਗਾ, ਤੂੰ ਫਿਕਰ ਨਾ ਕਰ। ਲੱਗਦਾ ਇਸ ਵੈਲੀ ਦਾ ਵੈਲੀ ਪੁਣਾ ਕੱਢਣਾ ਹੀ ਪੈਣਾ। ਇਹ ਜ਼ਰੂਰ ਸਾਡਾ ਨੁਕਸਾਨ ਕਰਨ ਦੀ ਤਿਆਰੀ 'ਚ ਹੈ। ਇਦੋਂ ਪਹਿਲਾਂ ਕਿ ਸਾਡਾ ਨੁਕਸਾਨ ਕਰੇ, ਇਸ ਵੈਲੀ ਦਾ ਕੰਡਾ ਕੱਢ ਹੀ ਦੇਵਾਂ ਮੈਂ। ਹੁਣ ਤਾਂ ਇਹਦਾ ਕੰਮ ਨਿਬੇੜਨਾ ਹੀ ਪਊਗਾ।
ਕੀ ਗੱਲ ਹੈ ਸਰਦਾਰ, ਬੜਾ ਪਰੇਸ਼ਾਨ ਲੱਗ ਰਿਹਾ ਹੈ।
ਨਹੀਂ ਨਹੀਂ ਮਿੰਦੋ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਵੈਸੇ ਲੱਗ ਰਿਹਾ ਤੈਨੂੰ।
ਮਿੰਦੋ ਤਾਂ ਨਾ ਮੱਥੇ ਦੀਆਂ ਲਕੀਰਾਂ ਦੇਖ ਕੇ ਦੱਸ ਦਿੰਦੀ ਹੈ, ਦਿਲ ਦੀਆਂ ਬੁੱਝ ਲੈਂਦੀ ਹੈ। ਗੱਲ ਭਾਵੇਂ ਤੂੰ ਦੱਸ ਭਾਵੇਂ ਨਾ ਦੱਸ, ਗੱਲ ਤੇ ਕੋਈ ਜ਼ਰੂਰ ਹੈ ਸਰਦਾਰਾ।
ਹਾਂ ਮਿੰਦੋ, ਹੈਗਾ ਤਾਂ ਮੈਂ ਬਹੁਤ ਪਰੇਸ਼ਾਨ ਐ। ਇੱਕ ਕੰਮ 'ਚ ਤੂੰ ਮੇਰੀ ਮਦਦ ਕਰੇਂਗੀ?
ਹਾਂ ਸਰਦਾਰ, ਮਦਦ ਤੇਰੀ ਜ਼ਰੂਰ ਕਰਾਂਗੀ। ਜਦੋਂ ਤੂੰ ਮੈਨੂੰ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦਾ, ਭਲਾ ਮੈਂ ਕਿਵੇਂ ਨਾ ਕਰ ਸਕਦੀ ਹਾਂ।
ਸੋਚ ਲੈ ਮਿੰਦੋ, ਕੰਮ ਬਹੁਤ ਵੱਡਾ ਹੈ।
ਮਿੰਦੋ ਨੇ ਸੋਚ ਲਿਆ ਸਰਦਾਰਾ, ਤੂੰ ਕੰਮ ਦੱਸ ਕੀ ਹੈ?
ਇੱਕ ਬੰਦਾ ਮਾਰਨਾ ਹੈ ਤੇ ਇਹਦੇ ਵਿੱਚ ਤੇਰੇ ਸਾਥ ਦੀ ਲੋੜ ਹੈ।
ਬੰਦਾ ਮਾਰਨਾ? ਸਰਦਾਰ ਜੀ, ਇਹ ਤੇ ਬੜੇ ਪਾਪ ਦਾ ਕੰਮ ਹੈ।
ਹੋ ਗਈ ਪਿਆ? ਉਹ ਮੈਨੂੰ ਪਹਿਲਾਂ ਹੀ ਪਤਾ ਸੀਗਾ। ਉਹ ਗੱਲ ਸੁਣ, ਜੇ ਤੂੰ ਮੇਰਾ ਇਸ ਕੰਮ 'ਚ ਸਾਥ ਦੇਂਗੀ ਨਾ, ਤਾਂ ਮੈਂ ਤੈਨੂੰ ਪੂਰੇ ਪੰਜਾਹ ਹਜ਼ਾਰ ਰੁਪਏ ਦੇਵਾਂਗਾ।
ਸਰਦਾਰ ਜੀ, ਕਿਸੇ ਦੀ ਜਾਨ ਲੈਣਾ ਤਾਂ ਸੱਚੀ ਬੜਾ ਵੱਡਾ ਪਾਪ ਹੈ।
ਓਏ ਜਾਨ ਤੂੰ ਥੋੜੀ ਲੈਣੀ ਐ, ਜਾਨ ਤਾਂ ਮੈਂ ਲੈਣੀ ਐ। ਤੂੰ ਤਾਂ ਇਸ ਕੰਮ 'ਚ ਮੇਰਾ ਸਿਰਫ ਸਾਥ ਦੇਣਾ। ਜੇ ਤੇਰਾ ਇਰਾਦਾ ਬਣੇ ਤਾਂ ਤੂੰ ਸੋਚ ਕੇ ਦੱਸ ਦੇ ਮੈਨੂੰ।
ਹੇ ਭਗਵਾਨ, ਸੁਮੱਤ ਬਖਸ਼ੀ। ਕੀ ਹੋਇਆ ਅੱਬੂ? ਮੈਂ ਪਾਣੀ ਲਿਆ ਕੇ ਦਿੰਨੀ ਹਾਂ। ਅੱਬੂ, ਪਾਣੀ ਪੀਓ। ਅੱਬੂ, ਮੈਨੂੰ ਤੁਹਾਡੀ ਸਿਹਤ ਠੀਕ ਨਹੀਂ ਲੱਗਦੀ, ਤੁਹਾਨੂੰ ਨਾ ਕਿਸੇ ਵਧੀਆ ਡਾਕਟਰ ਕੋਲ ਲੈ ਕੇ ਜਾਵਾਂਗੀ।
ਉਹ ਨਹੀਂ ਧੀਏ, ਮੈਨੂੰ ਕੁਛ ਨਹੀਂ ਹੁੰਦਾ,
ਨਹੀਂ ਅੱਬੂ, ਮੇਰਾ ਤੁਹਾਡੇ ਬਿਨਾਂ ਹੈ ਵੀ ਕੌਣ? ਮੈਂ ਤੁਹਾਨੂੰ ਵਧੀਆ ਡਾਕਟਰ ਤੋਂ ਦਵਾਈ ਦਵਾਵਾਂਗੀ।
ਉਹ ਧੀਏ, ਤੂੰ ਐਵੇਂ ਫਿਕਰ ਨਾ ਕਰਿਆ ਕਰ।
ਅੱਬੂ, ਮੈਂ ਨਾ ਅੱਜ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣੀ ਆ, ਤੁਹਾਡੇ ਸਾਰੇ ਟੈਸਟ ਕਰਵਾਵਾਂਗੀ।
ਮੇਰੇ ਤੇ ਤੂੰ ਬਹੁਤ ਖਰਚਾ ਕਰ ਦਿੱਤਾ।
ਅੱਬੂ, ਤੂੰ ਪੈਸਿਆਂ ਦੀ ਫਿਕਰ ਨਾ ਕਰ। ਤੈਨੂੰ ਪਤਾ ਹੈ ਨਾ, ਤੇਰੀ ਧੀ ਵਰਗੇ ਟਕੂਏ ਬਰਸ਼ੇ ਗੰਡਾਸੀ ਕੋਈ ਨਹੀਂ ਇਸ ਦੁਨੀਆ ਦੇ ਵਿੱਚ ਬਣਾਉਂਦਾ। ਪੈਸੇ ਤੇ ਮੈਂ ਕਮਾ ਲਵਾਂਗੀ।
ਉਹ ਨਹੀਂ ਧੀਏ, ਇਹਨਾਂ ਦੇ ਕੌਣ ਕਿੰਨੇ ਪੈਸੇ ਦਿੰਦਾ? ਕੋਈ ਵੀਹ ਰੁਪਏ, ਕੋਈ ਆਟੇ ਦੀ ਕੌਲੀ, ਕੋਈ ਚਾਰ ਰੋਟੀਆਂ ਬਹੀਆਂ ਮੱਥੇ ਮਾਰਦਾ।
ਨਹੀਂ ਅੱਬੂ, ਤੁਹਾਨੂੰ ਤੇ ਮੈਂ ਚੰਗੇ ਡਾਕਟਰ ਤੋਂ ਦਵਾਈ ਦਵਾਵਾਂਗੀ। ਤੁਸੀਂ ਆਰਾਮ ਕਰੋ, ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣੀ ਆ। ਆਪਣਾ ਧਿਆਨ ਰੱਖੀ ਅੱਬੂ, ਮੈਂ ਡਾਕਟਰ ਨੂੰ ਲੈ ਆਵਾਂ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਨਾ ਤੁਹਾਡੇ ਵੱਲ ਹੀ ਚੱਲੀ ਸੀ, ਸ਼ੁਕਰ ਹੈ ਭਗਵਾਨ ਦਾ ਤੁਸੀਂ ਇੱਥੇ ਹੀ ਮਿਲ ਗਏ ਮੈਨੂੰ।
ਹਾਂਜੀ, ਦੱਸੋ।
ਡਾਕਟਰ ਸਾਹਿਬ, ਅੱਬੂ ਠੀਕ ਨਹੀਂ ਹੈ, ਰੋਜ਼ ਅੱਬੂ ਨੂੰ ਬੁਖਾਰ ਹੋ ਜਾਂਦਾ ਹੈ।
ਮੈਂ ਕੱਲ ਵੀ ਉਹਨਾਂ ਦੇ ਟੀਕਾ ਲਾ ਕੇ ਆਇਆ ਸੀ ਤੇ ਬੁਖਾਰ ਕਈ ਤਰ੍ਹਾਂ ਦੇ ਨੇ, ਪਰ ਇਹਦਾ ਆਪਾਂ ਨੂੰ ਟੈਸਟ ਕਰੇ ਤੋਂ ਹੀ ਪਤਾ ਲੱਗੂ।
ਡਾਕਟਰ ਸਾਹਿਬ, ਮੈਂ ਤੇ ਆਪ ਚਾਹੁੰਦੀ ਹਾਂ ਅੱਬੂ ਦੇ ਸਾਰੇ ਟੈਸਟ ਹੋ ਜਾਣ, ਪਤਾ ਲੱਗ ਜੇ ਬਿਮਾਰੀ ਹੈ ਕੀ। ਰਾਤ ਨੂੰ ਰੋਜ਼ ਬੁਖਾਰ ਹੋ ਜਾਂਦਾ ਅੱਬੂ ਨੂੰ, ਬੜੇ ਪਰੇਸ਼ਾਨ ਨੇ ਵਿਚਾਰੇ। ਡਾਕਟਰ ਸਾਹਿਬ, ਅੱਬੂ ਨੂੰ ਕੁਝ ਨਹੀਂ ਹੋਣਾ ਚਾਹੀਦਾ, ਅੱਬੂ ਤੋਂ ਬਿਨਾ ਮੇਰਾ ਕੋਈ ਸਹਾਰਾ ਨਹੀਂ ਹੈ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਉਹਨਾਂ ਦੇ ਅੱਜ ਹੀ ਸੈਂਪਲ ਲੈ ਲੈਣਾ ਤੇ ਕੱਲ ਨੂੰ ਟੈਸਟ ਆ ਜਾਣਗੇ, ਉਸ ਤੋਂ ਬਾਅਦ ਆਪਾਂ ਉਹਨਾਂ ਦਾ ਇਲਾਜ ਦੁਬਾਰਾ ਸ਼ੁਰੂ ਕਰਾਂਗੇ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਓਕੇ, ਠੀਕ ਹੈ ਜੀ।
ਬਾਈ ਇੱਕ ਗੱਲ ਕਹਾਂ? ਓਹੋ, ਮੇਰਾ ਮਤਲਬ ਬਾਈ ਇੱਕ ਗੱਲ ਹੈ ਵੀ ਤੇਰੇ ਬਿਨਾਂ ਨਾ ਪਿੰਡ ਜਮਾ ਸੁੰਨਾ ਸੁੰਨਾ ਲੱਗਦਾ ਸੀ, ਐ ਲੱਗਦਾ ਸੀ ਪਿੰਡ 'ਚ ਕੋਈ ਹੈ ਹੀ ਨਹੀਂ ਮੇਰਾ।
ਓਏ ਅਮਲੀਆ, ਸਿੱਧਾ ਕਿਉਂ ਨਹੀਂ ਕਹਿੰਦਾ ਵੀ ਤੋੜ ਲੱਗੀ ਐ? ਐਵੇਂ ਵਿੰਗ ਬਲਾਵੇਂ ਜੇ ਪਾਈ ਜਾਂਦਾ ਵੀ ਨਸ਼ਾ ਪੱਤਾ ਛਕਣਾ ਹੈ। ਇਹ ਆ ਲੈ।
ਹਾਂ, ਸਮਝ ਗਿਆ ਬਾਈ ਤੂੰ ਮੇਰੀ ਗੱਲ। ਹਾਂ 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 ਹਾਂ।
ਯੂਪੀ ਦੀ ਐ।
ਕੰਚ ਕੀ ਚੱਕੀ ਫਿਰਦਾ ਮੈਂ ਕਹਣਾ ਇਹ।
ਓਏ ਅਮਲੀਆ, ਸੁੱਕੀ ਟਪਾ ਗਿਆ ਐ। ਪਾਣੀ ਤਾਂ ਲੈ ਲੈਂਦਾ ਨਾਲ।
ਓਹੋ ਬਾਈ, ਤੈਨੂੰ ਪਤਾ ਨਹੀਂ, ਇੰਨਾ ਕੁ ਪਾਣੀ ਤਾਂ ਫੀਮ ਦੇਖ ਕੇ ਮੇਰੇ ਮੂੰਹ 'ਚ ਹੀ ਆ ਜਾਂਦਾ। ਓਏ ਨਲੇ ਕਹਿੰਦੇ ਜੇ ਚੱਟ ਕੇ ਖਾਵੇ ਅਸਰ ਬੜਾ ਕਰਦੀ ਐ।
ਅਮਲੀਆ, ਤਰੀਕੇ ਤੈਨੂੰ ਸਾਰੇ ਹੀ ਆਉਂਦੇ ਐ।
ਹਾਂ।
ਅਮਲੀਆ, ਉਹ ਕਿਹੜਾ ਆਉਂਦਾ ਐ ਮੋਟਰਸਾਈਕਲ ਜਾਂ ਰੋੜੀ ਓਏ?
ਇਹ ਤਾਂ ਬਾਈ ਜੰਟੇ ਦਾ ਮਾਮਾ ਹੈ ਛੋਟਾ, ਵੱਡੇ ਦਾ ਤਾਂ ਤੂੰ ਕੰਡਾ ਕੱਢਤਾ ਸੀ।
ਇਹਨਾਂ ਕੰਜਰਾਂ ਨੇ ਹਜੇ ਪਿੰਡ ਦਾ ਖਹਿੜਾ ਛੱਡਿਆ ਹੀ ਨਹੀਂ।
ਹੂੰ ਕੰਜਰ ਸਿਰੇ ਦਾ ਲਫੰਡਰ ਕਹਿ ਤੂੰ, ਪਿੰਡ ਦੀ ਕੋਈ ਇਹ ਤੀਵੀਂ ਨਹੀਂ ਛੱਡਦਾ, ਹਰੇਕ ਮਗਰ ਜਾਂਦਾ ਤੇ ਪਿੰਡ 'ਚ ਚੁਗਲੀਆਂ ਕਰ ਕਰ ਕੇ ਇਹਨੇ ਸਾਰਾ ਪਿੰਡ ਲੜਾ ਕੇ ਰੱਖਤਾ।
ਤੇ ਪਿੰਡ ਵਾਲੇ ਚੁੱਪ ਕਰਕੇ ਸਭ ਕੁਝ ਦੇਖ ਰਹੇ ਐ। ਓਏ ਇਹੋ ਜਿਹੇ ਬੰਦੇ ਦਾ ਪਿੰਡ ਦੀਆਂ ਧੀਆਂ ਭੈਣਾਂ ਤੇ ਕੀ ਅਸਰ ਪੈਂਦਾ ਹੋਣਾ?
ਹੂੰ ਇਹ ਤਾਂ ਬਦਮਾਸ਼ ਕਹਾਉਂਦਾ ਆਪਦੇ ਆਪ ਨੂੰ ਬਦਮਾਸ਼।
ਲੱਗਦਾ ਇਹਦੇ ਵੀ ਝੱਗੇ ਦਾ ਮੇਚ ਲੈਣਾ ਹੀ ਪੈਣਾ।
ਉੱਤੇ ਬਿੱਲੇ ਵੀਹ ਤੁਰੇ ਫਿਰਦੇ।
ਜੇ ਜੰਗਲ ਵਿੱਚੋਂ ਸ਼ੇਰ ਚਾਰ ਦਿਨ ਬਾਹਰ ਚਲਿਆ ਜਾਵੇ ਨਾ ਤੇਜਿਆ, ਤਾਂ ਗਿੱਦੜਾਂ ਨੂੰ ਵਹਿਮ ਪੈ ਜਾਂਦਾ ਕਿ ਅਸੀਂ ਜੰਗਲ ਦੇ ਰਾਜੇ ਐ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ੇਰ ਨੇ ਕਦੇ ਵਾਪਸ ਵੀ ਆਉਣਾ। ਇਹੋ ਜਿਹਾ ਵਾਰ ਕਰੂੰ ਤੇਜਿਆ, ਖਰੋੜੀਆਂ ਤੇ ਤੁਰਨ ਜੋਗਾ ਨਹੀਂ ਰਹਿਣਾ।
ਆ ਚੰਗੀ ਕੀਤੀ ਬਾਈ ਤੂੰ ਇਹਦੇ ਨਾਲ, ਇਹ ਹਾਈ ਐਸੇ ਦਾ ਮਾਲਕ ਸੀਗਾ, ਸਵਾਦ ਆ ਗਿਆ ਮੈਂ ਕਹਣਾ।
ਇਹੋ ਜਿਹੇ ਵਿਗੜੇ ਤਿਗੜਿਆਂ ਦਾ ਇਲਾਜ ਇਹ ਖੁੰਡਾ ਹੀ ਐ। ਇਹ ਖੁੰਡੇ ਨਾਲ ਲੋਟ ਆਉਂਦੇ ਐ। ਇਹ ਜਨਾਨੀਆਂ ਦੇ ਤੇ ਜ਼ਮੀਨਾਂ ਦੇ ਯਾਰ ਹੁੰਦੇ ਨੇ। ਇਹਨਾਂ ਦੀ ਅੱਖ ਜੰਟੇ ਦੀ ਜ਼ਮੀਨ ਤੇ ਐ, ਜਿਹੜਾ ਸੁਪਨਾ ਮੈਂ ਕਦੇ ਪੂਰਾ ਹੋਣ ਨਹੀਂ ਦੇਣਾ।
ਬਾਈ ਇੱਕ ਬਾਈ ਮੈਂ ਤੈਨੂੰ ਗੱਲ ਪੁੱਛਣੀ ਸੀ ਵੀ ਜਾਂਟੇ ਕੀ ਜ਼ਮੀਨ ਪਿੱਛੇ ਤੂੰ ਵੱਢ ਕੇ ਮਰਨ ਨੂੰ ਫਿਰਦਾ ਤੇ ਜਾਂਟੇ ਕੇ ਤੈਨੂੰ ਉਲਟਾ ਮਾਰਨ ਨੂੰ ਫਿਰਦੇ ਆ।
ਜੰਟਾ ਮੇਰੇ ਭਰਾ ਦਾ ਮੁੰਡਾ ਐ, ਭਾਵੇਂ ਸ਼ਰੀਕੇ ਵਿੱਚੋਂ ਹੀ ਐ, ਪਰ ਮੇਰਾ ਭਤੀਜਾ ਏ।
ਅੱਛਾ
ਤੇਜਿਆ, ਉਹਨਾਂ ਦੀਆਂ ਅੱਖਾਂ ਤੇ ਤਾਂ ਪੱਟੀ ਵੱਜੀ ਹੋਈ ਐ। ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ, ਪਰ ਮੈਂ ਆਪਦੇ ਭਤੀਜੇ ਦਾ ਘਰ ਉੱਜੜਦਾ ਨਹੀਂ ਵੇਖ ਸਕਦਾ। ਇਹਦਾ ਇਲਾਜ ਕਰਨ ਵਾਸਤੇ ਇਹੋ ਜਿਹਾ ਗੜਾਸਾ ਤਿਆਰ ਕਰਨਾ ਪੈਣਾ, ਇੱਕੋ ਵਾਰ ਨਾਲ ਲੱਤ ਲਾ ਕੇ ਉਹ ਮਾਰਾਂ।
ਲੈ ਇਹਦਾ ਹੱਲ ਤਾਂ ਬਈ ਮੇਰੇ ਕੋਲ ਹੈਗਾ। ਆਪਣੀ ਜਿਹੜੀ ਮਿੰਦੋ ਬੰਜਾਰਨ ਬਾਈ, ਉਹ ਗੰਡਾਸੇ ਬਣਾਉਂਦੀ ਆ, ਮੈਂ ਚਿੱਬ ਕੱਢ ਦਿੰਦੀ ਆ।
ਅਮਲੀਆ, ਤੂੰ ਵੀ ਜਵਲੀਆਂ ਮਾਰ ਜਾਂਦਾ, ਜਨਾਨੀਆਂ ਗੜਾਸੇ ਬਣਾਉਣਗੀਆਂ।
ਓਹੋ ਓ ਬਾਈ ਤੂੰ ਗੱਲ ਤਾਂ ਸੁਣ ਲੈ, ਜਵਲੀ ਨਹੀਂ ਯਾਰ, ਗੱਲ ਤਾਂ ਸੁਣ ਲੈ।